ਸਤਿ ਸ਼੍ਰੀ ਅਕਾਲ ਜੀ, welcome ਕਰਦਾ ਜੀ ਤੁਹਾਡਾ ਮੈਂ ਆਪਣੇ YouTube channel ਤੇ, Instagram page ਤੇ, ਨਾਲ Facebook page ਤੇ। ਜੀ ਆਇਆਂ ਨੂੰ, ਸਵਾਗਤ ਤੁਹਾਡਾ ਸਾਰਿਆਂ ਦਾ ਬਹੁਤ ਜ਼ਿਆਦਾ। ਤੇ ਅੱਜ ਆਪਾਂ ਵੀਡੀਓ ਸ਼ੁਰੂ ਕਰਨ ਲੱਗੇ ਆਂ ਖੀਨ ਖਾਬ ਦੇ ਸੂਟ, ਨਾਲ ਪੇਂਟ ਵਾਲੇ ਦੁਪੱਟੇ ਤੇ ਪੇਂਟ ਵਾਲੀਆਂ ਬਾਟਮ, ਜਿਨ੍ਹਾਂ ਨੂੰ ਤੁਸੀਂ ਪਹਿਲਾਂ ਵੀ ਬਹੁਤ ਜ਼ਿਆਦਾ ਪਿਆਰ ਦਿੱਤਾ ਸੀਗਾ। ਉਹੀ ਸਟਾਕ ਜਿਹੜਾ ਜੇ ਉਹ ਆਪਾਂ ਦੁਬਾਰੇ ਰਿਪੀਟ ਕੀਤਾ ਆ, ਪਰ ਕਲਰ ਸਾਰੇ ਨਵੇਂ ਨੇ ਇਹਦੇ ਵਿੱਚ। ਤੇ ਬਾਟਮ ਜਿਹੜੀਆਂ ਜੇ ਉਹ ਜਿੱਦਾਂ ਪਹਿਲਾਂ ਚਨੌਨ ਦੇ ਵਿੱਚ ਸੀਗੇ, ਦੁਪੱਟੇ ਵੀ ਚਨੌਨ ਦੇ ਨਾਲ ਸੀਗੇ, ਇਸ ਵਾਰੀ ਸਾਰੇ ਜਿਹੜੇ ਆਏ ਜੇ ਕ੍ਰਸ਼ ਸ਼ਿਮਰ ਦੇ ਵਿੱਚ ਨੇ ਤੇ ਬਹੁਤ ਟੌਪ ਦੀ ਕੁਆਲਿਟੀ ਜੇ ਤੇ ਬਹੁਤ ਜ਼ਿਆਦਾ ਸੋਹਣੇ ਕਲਰ ਜੇ, ਲਾਈਟ ਚਾਰਟ ਵੀ ਆ ਤੇ ਡਾਰਕ ਚਾਰਟ ਵੀ ਆ। ਆਓ ਕਰਾਵਾਂ ਚੈੱਕ ਤੁਹਾਨੂੰ ਸੂਟ ਪਹਿਲਾਂ। ਆ ਲਓ ਜੀ, ਚੈੱਕ ਕਰਿਓ, ਬਹੁਤ ਸੋਹਣੀ ਸ਼ੇਡ ਜੇ ਤੇ ਬਹੁਤ ਜ਼ਿਆਦਾ ਸੋਹਣਾ ਇਹਦਾ ਜੇ ਪੇਂਟ। ਬਹੁਤ ਪਿਆਰਾ ਜਿਹਾ ਕਲਰ ਤੇ ਬਹੁਤ ਸੋਹਣਾ ਪੇਂਟ ਤੇ ਨਾਲ ਇਹਦੇ ਆ ਗਿਆ ਜੇ, ਇਹਦੇ ਵਿੱਚ ਬਾਟਮ ਆ ਗਈ ਜੇ ਕ੍ਰਸ਼ ਸ਼ਿਮਰ ਦੀ, ਤੁਸੀਂ ਵੇਖ ਸਕਦੇ ਜੇ ਬਹੁਤ ਸੋਹਣੀ ਬਾਟਮ ਆ। ਬਾਟਮ ਦੇ ਉੱਤੇ ਪੇਂਟ ਆ 2.5 ਮੀਟਰ ਦੀ ਕੱਟ ਦੇ ਨਾਲ। ਤੇ ਇਧਰੋਂ ਇਹਦੇ ਵਿੱਚ ਆ ਗਈ ਜੇ ਸ਼ਰਟ ਖੀਨ ਖਾਬ ਦੀ, ਲਵੈਂਡਰ ਕਲਰ ਜੇ, ਸ਼ਾਈਨ ਤੁਸੀਂ ਵੇਖ ਸਕਦੇ ਜੇ ਸੂਟ ਦੀ, ਪੂਰਾ ਜਗਮਗ ਜਗਮਗ ਕਰਦਾ ਸੂਟ ਆ। ਦੁਪੱਟਾ ਜਿਹੜਾ ਜੇ ਉਹ ਵੀ ਆ ਗਿਆ ਜੇ ਨਾਲ ਸੇਮ ਕ੍ਰਸ਼ ਸ਼ਿਮਰ ਦਾ। ਦੁਪੱਟਾ ਖੋਲ੍ਹ ਦਿਓ ਭਾਜੀ ਇੱਕ ਵਾਰੀ ਮਾੜਾ ਜਿਹਾ। ਆ ਲਓ ਜੀ, ਚੈੱਕ ਕਰਿਓ, ਬਹੁਤ ਸੋਹਣਾ ਦੁਪੱਟਾ ਜੇ ਤੇ ਬਹੁਤ ਜ਼ਿਆਦਾ ਹੈਵੀ ਵਰਕ ਹੈ ਇਹਦੇ ਪੱਲਿਆਂ ਦੇ ਉੱਤੇ, ਹੈਂਡ ਪੇਂਟ, ਬਰੱਸ਼ ਪੇਂਟ ਹੋਇਆ ਜੇ ਬਹੁਤ ਟੌਪ ਦਾ। ਤੇ ਇਹ ਤੁਹਾਨੂੰ ਆਪਾਂ ਦੇ ਦਾਂਗੇ ਸੂਟ ਸੇਮ ਰੇਟ ਤੇ ਸੇਮ ਰੇਂਜ ਦੇ ਨਾਲ। ਤੁਸੀਂ ਪਹਿਲਾਂ ਵੀ ਬੁੱਕ ਕੀਤੇ ਆ, ਜਿਨ੍ਹਾਂ ਜਿਨ੍ਹਾਂ ਭੈਣ ਭਰਾਵਾਂ ਕੋਲ ਸਾਡਿਆਂ ਕੋਲ ਗਏ ਨੇ, ਬਹੁਤ ਜ਼ਿਆਦਾ ਪਸੰਦ ਕੀਤੇ ਆ, ਹੋਰ ਉਹਨਾਂ ਡਿਮਾਂਡ ਕੀਤੀ ਸੀ, ਇਹ ਕਰਕੇ ਆਪਾਂ ਰਿਪੀਟ ਲੈ ਕੇ ਆਏ ਤੁਹਾਡੇ ਵਾਸਤੇ। ਕਲਰ ਸਾਰੇ ਨਵੇਂ ਐਡ ਹੋਏ ਆ। ਰੇਟ ਹੈਗਾ ਜੇ ਸਿਰਫ ਤੇ ਸਿਰਫ 1470 ਰੁਪਈਏ। ਸ਼ਿਪਿੰਗ ਜਿਹੜੀ ਜੇ ਉਹ ਆਲ ਓਵਰ ਇੰਡੀਆ 'ਚ ਫ੍ਰੀ ਜੇ। ਤੇ ਆ ਵੀ ਕਲਰ ਯਾਰੀ ਹੁਣ ਚੈੱਕ ਕਰਿਓ, ਬਹੁਤ ਸੋਹਣਾ ਕਲਰ ਜੇ। ਤੇ ਕਲਰ ਚੈੱਕ ਕਰਿਓ ਪਹਿਲਾਂ ਤਾਂ ਸ਼ਰਟ ਦਾ। ਇਹ ਆ ਗਿਆ ਜੇ ਲੈਮਨ ਸ਼ੇਡ ਤੇ ਲੈਮਨ ਦੇ ਨਾਲ ਕੰਟਰਾਸਟ ਆ ਗਿਆ ਜੇ ਮੋਰ ਪੰਖੀਆ ਦਾ। ਇਧਰੋਂ ਕਲਰ ਦਾ ਪਤਾ ਲੱਗਦਾ ਜੇ, ਫਰੰਟ ਸਾਈਡ ਜਿਹੜੀ ਆ ਉਹ ਤੁਹਾਨੂੰ ਕਲਰ ਹੋਰ ਲੱਗਦਾ ਹੋਊਗਾ। ਕਲਰ ਆ ਗਿਆ ਮੋਰ ਪੰਖੀਆ, ਕੰਟਰਾਸਟ ਚੈੱਕ ਕਰੋ ਪਹਿਲਾਂ ਤਾਂ ਬਾਟਮ। 2.5 ਮੀਟਰ ਦੀ ਕੱਟ ਜੇ ਬਾਟਮ ਦੀ ਤੇ ਪੇਂਟ ਵਰਕ ਬਹੁਤ ਸੋਹਣਾ ਜੇ, ਤੁਸੀਂ ਵੇਖ ਸਕਦੇ ਜੇ। ਕ੍ਰਸ਼ ਸ਼ਿਮਰ ਦਾ ਆ ਗਿਆ ਜੇ ਇਹਦੇ ਨਾਲ ਬਾਟਮ ਤੇ ਕ੍ਰਸ਼ ਸ਼ਿਮਰ ਦਾ ਹੀ ਆ ਗਿਆ ਜੇ ਦੁਪੱਟਾ। ਚੈੱਕ ਕਰੋ, ਬਹੁਤ ਜ਼ਬਰਦਸਤ ਜਿਹੜੀ ਜੇ ਇਹਦੇ ਵਿੱਚ ਪੇਂਟ ਦੀ ਸਫਾਈ ਦਿੱਤੀ ਆ ਤੇ ਬਹੁਤ ਸੋਹਣਾ ਜਿਹੜਾ ਜੇ ਨਾਲ ਤੁਹਾਨੂੰ ਦਿੱਤਾ ਆ ਦੁਪੱਟਾ ਹੈਵੀ ਜਿਹਾ। ਦੁਪੱਟਾ ਚੈੱਕ ਕਰਾ ਦਿੰਨੇ ਖੋਲ੍ਹ ਕੇ ਤੁਹਾਨੂੰ। ਆ ਲਓ ਜੀ, ਇਹ ਸਾਰਾ ਹੀ ਦੁਪੱਟਾ ਜੇ, ਪੱਲਿਆਂ ਦੇ ਉੱਤੇ ਵਰਕ ਜੇ ਬਹੁਤ ਜ਼ਿਆਦਾ ਸੋਹਣਾ ਇਹਦਿਆਂ ਤੇ। ਤੇ ਇਧਰੋਂ ਸਾਰੇ ਵਿੱਚ ਫਲਾਵਰ ਨਿੱਕੇ ਨਿੱਕੇ ਜਿਹੜੇ ਬਣੇ ਆ ਜਾਣਗੇ। ਤੇ ਸ਼ਰਟ ਜਿਹੜੀ ਆ ਜੂਗੀ ਜੇ ਖੀਨ ਖਾਬ ਦੀ ਬਰੋਕਟ ਦੀ। ਤੇ ਬਰੋਕਟ ਕਿਹੜੀ ਆ? ਬਹੁਤ ਪਿਆਰੀ ਕੁਆਲਿਟੀ ਆ, ਟੌਪ ਦੀ ਕੁਆਲਿਟੀ ਜੇ, ਸੌਫਟ ਵਾਲੀ, ਕੋਈ ਹਾਰਡ ਨਹੀਂਗਾ ਕੱਪੜਾ, ਕੋਈ ਇਹਦੇ ਵਿੱਚ ਚੁਭਣ ਵਾਲਾ ਨਹੀਂਗਾ। ਤੇ ਟੌਪ ਦੀ ਕੁਆਲਿਟੀ ਤੇ ਬਹੁਤ ਜ਼ਿਆਦਾ ਸੋਹਣਾ ਸੂਟ, ਰੇਟ 1470 ਰੁਪਈਏ, ਸ਼ਿਪਿੰਗ ਫ੍ਰੀ ਆਲ ਓਵਰ ਇੰਡੀਆ ਦੇ ਵਿੱਚ।
ਕਲਰ ਸਾਰੇ ਹੀ ਅੱਜ ਦੇ ਜਿਹੜੇ ਜੇ ਇੰਨੇ ਸੋਹਣੇ ਕਲਰ ਨੇ ਨਾ ਵੀ ਤੁਸੀਂ ਇੱਕ ਕਲਰ ਵੇਖੋਗੇ ਤੇ ਦੂਜਾ ਲੈਣ ਨੂੰ ਜੀ ਕਰੂਗਾ, ਉਹ ਚੈੱਕ ਕਰੋਗੇ ਤੇ ਉਸ ਤੋਂ ਅਗਲਾ ਬੁੱਕ ਕਰਨ ਨੂੰ ਜੀ ਕਰੂਗਾ। ਪਰ ਹੁਣ ਤੁਹਾਨੂੰ ਬੁੱਕ ਤਾਂ ਫਿਰ ਇੱਕ ਹੀ ਕਰਨਾ ਪੈਣਾ, ਜਿਹੜਾ ਮਰਜ਼ੀ ਕਰ ਸਕਦੇ ਜੀ। ਆਹ ਲਓ ਜੀ, ਗ੍ਰੇ ਆ ਗਿਆ ਜੇ ਕਲਰ ਇਹਦਾ, ਕੰਟਰਾਸਟ ਆ ਗਿਆ ਜੇ ਉੱਪਰ ਬਹੁਤ ਜ਼ਿਆਦਾ ਸੋਹਣਾ। ਤੇ ਸੇਮ ਬੇਸ ਕਲਰ ਜਿਹੜੇ ਸ਼ਰਟਾਂ ਦੇ ਨੇ, ਉਹੀ ਦੁਪੱਟੇ ਦੇ ਉੱਤੇ ਆ, ਉਹੀ ਬਾਟਮ ਦੇ ਉੱਤੇ ਆ। ਤੁਸੀਂ ਵੇਖ ਸਕਦੇ ਜੇ, ਕ੍ਰਸ਼ ਸ਼ਿਮਰ ਦੇ ਵਿੱਚ ਆ ਗਈ ਜੇ ਬਾਟਮ, ਪੇਂਟ ਬਹੁਤ ਸੋਹਣਾ ਜੇ, ਬਹੁਤ ਟੌਪ ਦੀ ਕੁਆਲਿਟੀ ਦੇ ਨਾਲ ਜੇ। ਤੇ ਦੁਪੱਟਾ ਜਿਹੜਾ ਜੇ ਉਹ ਤੇ ਹਰ ਵਾਰ ਦੀ ਤਰ੍ਹਾਂ ਪੂਰਾ ਫੁੱਲ ਹੈਵੀ, 2.5-2.5 ਮੀਟਰ ਦੀ ਕੱਟ ਜੇ। ਸ਼ਿਪਿੰਗ ਜਿਹੜੀ ਜੇ ਉਹ ਫ੍ਰੀ ਜੇ ਪੂਰੇ ਆਲ ਓਵਰ ਇੰਡੀਆ ਦੇ ਵਿੱਚ। ਸਿੰਗਲ ਸੂਟ ਜਿਹੜਾ ਜੇ ਤੁਸੀਂ ਉਹ ਵੀ ਬੁੱਕ ਕਰ ਸਕਦੇ ਜੇ। ਆਹ ਲਓ ਜੀ, ਕਰੋ ਚੈੱਕ, ਆ ਗਿਆ ਜੇ ਸੀ ਗ੍ਰੀਨ ਤੇ ਨਾਲ ਕੰਟਰਾਸਟ ਆ ਗਿਆ ਜੇ ਬਹੁਤ ਸੋਹਣਾ ਇਹਦੇ। ਇਹ ਆ ਗਿਆ ਜੇ ਬਲੌਕ ਦੇ ਵਿੱਚ, ਇਹ ਆ ਗਿਆ ਬਲੌਕ ਪੇਂਟ, ਸ਼ਰਟ ਆ ਗਈ ਜੇ ਇਹਦੇ ਵਿੱਚ ਉਹਦੀ ਖੀਨ ਖਾਬ ਦੀ। ਚੈੱਕ ਕਰੋ, ਕਲਰ ਬਹੁਤ ਸੋਹਣਾ ਜੇ। ਤੇ ਬਾਟਮ ਆ ਗਈ ਜੇ ਇਹਦੇ ਨਾਲ ਕ੍ਰਸ਼ ਸ਼ਿਮਰ ਦੀ, ਬਲੌਕ ਪੇਂਟ ਦੀ। ਦੁਪੱਟਾ ਆ ਗਿਆ ਜੇ crush shimmer block paint, glass shimmer ਵੀ ਇਹਨੂੰ ਕਹਿ ਦਿੰਦੇ ਆ। ਬਹੁਤ ਸੋਹਣੀ ਸ਼ਿਮਰ ਆ ਤੇ ਬਹੁਤ ਹੀ ਪਿਆਰੇ ਜਿਹੜੇ ਜੇ ਇਹਦੇ ਆਰਟੀਕਲ ਨੇ। ਬੜੀ ਵੱਖਰੀ ਜਿਹੀ ਚੀਜ਼ ਆ ਤੇ ਬਿਲਕੁਲ ਨਵਾਂ ਜਿਹਾ ਆਈਡੀਆ ਤੁਹਾਡੇ ਲਈ ਆਪਾਂ ਪੇਸ਼ ਕੀਤਾ ਆ। ਸੋ ਆਸ ਕਰਨ ਡਿਆਂ ਕਿ ਬਹੁਤ ਜ਼ਿਆਦਾ ਪਸੰਦ ਕਰੋਗੇ ਤੁਸੀਂ। ਪਹਿਲਾਂ ਵੀ ਬਹੁਤ ਜ਼ਿਆਦਾ ਪਸੰਦ ਕੀਤਾ ਇਸ ਸਟਾਕ ਨੂੰ, ਹੁਣ ਵੀ ਬਹੁਤ ਜ਼ਿਆਦਾ ਜਿਹੜੀ ਆ ਇਹਦੀ ਡਿਮਾਂਡ ਹੈ, ਇਸ ਕਰਕੇ ਆਪਾਂ ਰਿਪੀਟ ਕਰਾਇਆ। ਫੇਰ ਰਿਪੀਟ ਤੇ ਰਿਪੀਟ ਹੁਣ ਚੱਲੀ ਜਾਊਗੀ ਜਿੰਨਾ ਚਿਰ ਤੱਕ ਤੁਸੀਂ ਪਸੰਦ ਕਰੀ ਜਾਓਗੇ। ਤੇ ਇਹ ਆ ਗਿਆ ਜੇ ਫੇਰ ਇੱਕ ਬਹੁਤ ਸੋਹਣਾ ਜਿਹਾ ਕੰਟਰਾਸਟ, ਬਿਲਕੁਲ ਲਾਈਟ ਲੈਮਨ ਸ਼ੇਡ ਦੇ ਵਿੱਚ ਤੇ ਇਧਰੋਂ ਲਵੈਂਡਰ ਦਾ ਕੰਟਰਾਸਟ ਜੇ ਨਾਲ, ਬਹੁਤ ਸੋਹਣੀਆਂ ਪੱਤੀਆਂ ਦੇ ਵਿਚਲਾ ਸੇਮ ਮੈਚ ਜਿਹੜਾ ਜੇ ਸ਼ਰਟ ਦਾ ਉਹ ਹਾਈਲਾਈਟ ਕਰਕੇ ਦਿੱਤਾ ਤੁਹਾਨੂੰ। ਇਹਦੀ ਬਾਟਮ ਆ, ਬਾਟਮ ਬਹੁਤ ਸੋਹਣੀ ਹੈਵੀ ਬਾਟਮ ਬਣਾਤੀ, ਇਹਦੇ ਵਿੱਚ ਪੇਂਟ ਕਰਤੀ। ਤੇ ਇਧਰੋਂ ਇਹਦਾ ਦੁਪੱਟਾ ਜਿਹੜਾ ਜੇ ਇਹ ਵੀ ਤੁਹਾਨੂੰ ਵੇਖ ਲਿਓ, ਕ੍ਰਸ਼ ਸ਼ਿਮਰ ਦੇ ਨਾਲ ਦੇ ਦਿੱਤਾ ਜੇ ਹੈਵੀ ਵਰਕ ਦੇ ਵਿੱਚ। ਇਹਦੀ ਬਾਟਮ ਵੀ ਹੈਵੀ ਆ ਤੇ ਦੁਪੱਟਾ ਜਿਹੜਾ ਜੇ ਉਹ ਵੀ ਇਹਦਾ ਹੈਵੀ ਤੁਸੀਂ ਵੇਖ ਸਕਦੇ ਜੇ। ਆ ਲਓ ਜੀ, ਤੇ ਬਾਟਮ ਵੀ ਇਹਦੀ ਖੋਲ ਕੇ ਮਾੜੀ ਜਿਹੀ ਦਿਖਾਈ ਦਿਓ। ਬਹੁਤ ਸੋਹਣਾ ਬਾਟਮ ਦੇ ਉੱਤੇ ਵੀ ਵਰਕ ਹੈ ਹੈਵੀ ਸਾਰਾ ਹੀ। ਆ ਲਓ ਜੀ, ਆਨਲਾਈਨ ਤੇ ਆਫਲਾਈਨ ਦੋਵੇਂ ਤਰੀਕਿਆਂ ਦੇ ਨਾਲ ਤੁਸੀਂ ਇਹਨੂੰ ਬੁੱਕ ਕਰ ਸਕਦੇ ਜੇ। ਸ਼ਿਪਿੰਗ ਜਿਹੜੀ ਜੇ ਉਹ ਫ੍ਰੀ ਦੇਵਾਂਗੇ ਤੁਹਾਨੂੰ ਆਲ ਓਵਰ ਇੰਡੀਆ ਦੇ ਵਿੱਚ। ਆ ਲਓ ਜੀ, ਆ ਵੀ ਕਲਰ ਕਰਿਓ ਚੈੱਕ। ਇਹ ਵੀ ਤੁਹਾਡਾ ਸਾਰਿਆਂ ਦਾ ਫੇਵਰਟ ਕਲਰ ਜੇ ਤੇ ਬਹੁਤ ਜ਼ਿਆਦਾ ਮੋਸਟ ਡਿਮਾਂਡਡ ਕਲਰ ਜਿਹਾ। ਤੇ ਇਹ ਆ ਗਿਆ ਜੇ ਰਾਣੀ ਸ਼ੇਡ, ਮਜੈਂਟਾ ਸ਼ੇਡ। ਚੈੱਕ ਕਰਿਓ, ਬਾਟਮ ਸ਼ਰਟ ਖੀਨ ਖਾਬ ਦੀ, ਦੁਪੱਟਾ ਜਿਹੜਾ ਜੇ ਉਹ ਕ੍ਰਸ਼ ਸ਼ਿਮਰ ਦਾ, ਬਾਟਮ ਵੀ ਕ੍ਰਸ਼ ਸ਼ਿਮਰ ਦੀ ਤੇ ਕਲਰ ਤੇ ਬਹੁਤ ਹੀ ਅੱਤ ਕਰਾ ਛੜਿਆ ਜੇ। ਆ ਲਓ ਜੀ, ਤੇ ਇਸ ਤੋਂ ਬਾਅਦ ਇੱਕ ਸੂਟ ਤੁਹਾਨੂੰ ਮੈਂ ਹੋਰ ਦਿਖਾਉਣਾ ਆ, ਉਹਦੀ ਰੇਂਜ ਆਊਗੀ ਪਲੱਸ, ਤੇ ਉਹ ਤੁਸੀਂ ਸਾਡੇ ਕੋਲ ਲੈ ਲਿਓ ਬੜੀ ਸੋਹਣੀ ਜਿਹੀ ਕੁਆਲਿਟੀ ਦੇ ਨਾਲ, ਤੇ ਰੇਟ ਤੇ ਰੇਂਜ ਜਿਹੜੀ ਆ ਉਹ ਪਲੱਸ ਹੈ ਇਹਦੀ। ਉਹ ਵੀ ਤੁਹਾਨੂੰ ਮੈਂ ਸੂਟ ਦਿਖਾ ਦਿੰਦਾ ਹੁਣੇ। ਤੇ ਆਹ ਕਰਿਓ ਚੈੱਕ, ਇਹ ਬਹੁਤ ਸ਼ਾਨਦਾਰ ਸੂਟ ਜਿਹੜਾ ਜੇ ਇਹ ਤੁਹਾਨੂੰ ਆਪਾਂ ਦੇ ਦੇਣਾ ਆ। ਤੇ ਇਹਦੀ ਵੀ ਰੇਂਜ ਜਿਹੜੀ ਆ ਥੋੜੀ ਜਿਹੀ ਪਲੱਸ ਜਾਂਦੀ ਜੇ, ਤੁਹਾਨੂੰ ਆਪਾਂ ਚੈੱਕ ਕਰਾ ਦਿੰਦੇ ਪਹਿਲਾਂ ਤਾਂ। ਆ ਲਓ ਜੀ, ਸ਼ਰਟ ਆ ਗਈ ਜੇ ਸ਼ਿਮਰ ਦੀ, ਜੈਪੁਰੀ ਸ਼ਿਮਰ ਜੇ, ਬਹੁਤ ਟੌਪ ਦੀ ਕੁਆਲਿਟੀ ਜੇ, ਬਹੁਤ ਜ਼ਿਆਦਾ ਸੋਹਣਾ ਜਿਹੜਾ ਜੇ ਸਟੱਫ ਜੇ। ਤੇ ਇਹਦੇ ਨਾਲ ਬਾਟਮ ਜਿਹੜੀ ਜੇ ਉਹ ਵੀ ਸ਼ਿਮਰ ਦੀ ਜੇ, 2.5 ਮੀਟਰ ਦੀ ਬਾਟਮ ਜੇ ਤੇ ਪੂਰਾ ਉੱਪਰ ਇਹਦੇ ਵਰਕ ਹੋਇਆ ਜੇ ਬਾਟਮ ਤੇ, ਬਹੁਤ ਸ਼ਾਨਦਾਰ। ਸੇਮ ਉਹਦੇ ਨਾਲ ਦਾ, ਸ਼ਰਟ ਨਾਲ ਦਾ ਮੈਚਿੰਗ ਸੇਮ ਆਊਗੀ ਜੇ ਸ਼ਰਟ ਦੀ। ਜਿਹੜਾ ਪੇਂਟ ਸ਼ਰਟ ਦੇ ਉੱਪਰ ਕਲਰ ਹੈ ਉਹੀ ਸੇਮ ਬਾਟਮ ਦੇ ਉੱਤੇ ਆਊਗਾ। ਤੇ ਦੂਜੀ ਗੱਲ, ਇਹਦੇ ਨਾਲ ਦੁਪੱਟਾ, ਦੁਪੱਟਾ ਆਊਗਾ ਜੇ ਟਿਸ਼ੂ ਔਰਗੈਂਜਾ ਦਾ, ਬਹੁਤ ਸੋਹਣਾ ਹੈਵੀ ਦੁਪੱਟਾ ਜੇ, ਚੈੱਕ ਕਰਿਓ ਜੀ। ਆ ਲਓ ਜੀ, ਸਾਰਾ ਹੀ ਦੁਪੱਟਾ ਜਿਹੜਾ ਜੇ ਫੁੱਲ ਹੈਵੀ ਭਰਿਆ ਜੇ ਪੂਰਾ ਪੇਂਟ ਦਾ, ਬਹੁਤ ਸੋਹਣਾ ਜਿਹੜਾ ਇਹਦੇ ਉੱਤੇ ਵਰਕ ਹੋਇਆ ਜੇ। ਤੇ ਇਹਦਾ ਰੇਟ ਜਿਹੜਾ ਹੈਗਾ ਜੇ, ਇਹਦਾ ਪਲੱਸ ਜੇ 1690 ਰੁਪਏ, ਸ਼ਿਪਿੰਗ ਫ੍ਰੀ ਜੇ ਆਲ ਓਵਰ ਇੰਡੀਆ ਦੇ ਵਿੱਚ। ਇਹ ਸਿਰਫ ਆਪਣੇ ਕੋਲ ਇੱਕੋ ਪੀਸ ਆਇਆ ਸੈਂਪਲ, ਅਗਲੀ ਵੀਡੀਓ ਦੇ ਵਿੱਚ ਹੋਰ ਸੂਟ ਤੇ ਹੋਰ ਕਲਰ ਦੇ ਦਾਂਗੇ ਇਹਦੇ ਨਾਲ ਦੇ। ਇਹ ਆਊਗਾ 1690 ਰੁਪਈਆਂ ਦੇ ਵਿੱਚ। ਤੇ ਬਾਕੀ ਹੋਰ ਨਵਾਂ ਸਟਾਕ ਤੇ ਨਵੀਆਂ ਵੀਡੀਓ ਤੁਹਾਨੂੰ ਦਿੰਦੇ ਰਵਾਂਗੇ ਆਪਾਂ। ਆਪਾਂ ਲਾਈਵ ਵੀ ਸਟਾਰਟ ਕਰ ਦਿੱਤਾ ਆ, ਜਿਹੜਾ ਲਾਈਵ ਦੇ ਵਿੱਚ ਬੁਕਿੰਗ ਕਰਨੀ ਚਾਹੁੰਦਾ ਕਸਟਮਰ ਸਾਡਾ ਲਾਈਵ 'ਚ ਵੀ ਕਰ ਸਕਦਾ ਆ। ਤੇ ਸੋਹਣੇ ਸੋਹਣੇ ਸੂਟ ਜਿਹੜੇ ਆਪਾਂ ਤੁਹਾਨੂੰ ਦੇ ਦਿੱਤੇ ਆ। ਸੋ ਤੁਸੀਂ ਵੀਡੀਓ ਨੂੰ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਕਰ ਦਿਆ ਕਰੋ ਤਾਂ ਜੋ ਹਰ ਇੱਕ ਕਸਟਮਰ ਜਿਹੜਾ ਫਾਇਦਾ ਲੈ ਸਕੇ ਇਹਨਾਂ ਸੂਟਾਂ ਦਾ। ਫਿਰ ਮਿਲਾਂਗੇ ਤੁਹਾਨੂੰ ਨਵੀਂ ਵੀਡੀਓ ਦੇ ਨਾਲ ਤੇ ਨਵੇਂ ਸਟਾਕ ਦੇ ਨਾਲ। ਬਾਏ ਬਾਏ, ਸਤਿ ਸ਼੍ਰੀ ਅਕਾਲ ਜੀ, ਧੰਨਵਾਦ ਜੀ।